ਲਓ ਜੀ ਦੋਸਤੋ, ਬਾਹਲੇ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ, ਆਪਾਂ ਨੁਕਰੇ ਬੱਚੇ ਪੈਦਾ ਕਰਨ ਲਈ ਕੋਈ ਬੱਚੀ ਲੈਣੀ ਜਿਹੜੀ ਵੱਡੀ ਹੋ ਕੇ ਨੁਕਰੇ ਬੱਚੇ ਦੇਵੇ ਤੇ ਚਾਂਸ ਵੀ ਫੁੱਲ ਹੋਣ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਬਰੀਕੀਆਂ ਦੀ ਲੰਬੀ ਲੰਜੀ ਹਾਈਟ ਕਰਨ ਵਾਲੀ ਬਸ਼ੀਰੀ ਲਿਆਤੀ, ਜਾਇਜ਼ ਜਿਹੇ ਮੁੱਲ ਦੀ ਆ ਤੇ ਸੁਨੱਖੀ ਵੀ ਪੂਰੀ ਆ ਤੇ ਬੱਚੇ ਵੀ 100% ਨੁਕਰੇ ਤੋਂ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ 26 ਨਵੰਬਰ 2025 ਦੀ ਆ ਤੇ ਅੱਜ ਤੁਹਾਡੇ ਲਈ ਇੱਕ ਬੱਚੀ ਲਿਆਏ ਜਿਹੜੀ ਦਾ ਮੁੱਲ ਵੀ ਜਾਇਜ਼ ਆ ਤੇ ਬੱਚੇ ਵੀ 100% ਨੁਕਰੇ। ਰਾਜੀ ਲਿੱਸੀ ਤੁਹਾਡੇ ਸਾਹਮਣੇ ਆ, ਪੌਣੀ ਨੁਕਰੀ ਆ ਦੋਸਤੋ। ਸਾਰੀ ਡਿਟੇਲ ਦਵਾਂਗੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਸਟ ਤਾਈਂ ਦੇਖ ਲਿਓ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚੇ ਜਿਹੜੇ ਇਸ ਤਰ੍ਹਾਂ ਦੀ ਬੱਚੀ ਦੀ ਭਾਲ ਵਿੱਚ ਨੇ। ਤੇ ਦੋਸਤੋ, ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਡਿਟੇਲ ਦਿੰਦੇ ਹਾਂ। ਤੇ ਹਾਂਜੀ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ ਤੁਸੀਂ ਵੀ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ ਹੋ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲੂ, ਸਟਾਕ 'ਚ ਜਾਨਵਰ ਮਿਲੂ, ਹਰ ਵਕਤ ਸਾਰੇ ਤਰ੍ਹਾਂ ਦੇ ਜਾਨਵਰ ਮਿਲਣਗੇ ਤੇ ਜਾਇਜ਼ ਮੁੱਲ 'ਚ ਮਿਲਣਗੇ। ਤੇ ਅੱਜ ਦੋਸਤੋ ਸਭ ਤੋਂ ਪਹਿਲਾਂ ਕੰਨ ਦੇਖੋ ਬੱਚੇ ਦਾ, ਕੁੰਡੀ ਵਾਲਾ ਕੰਨ ਤੇ ਛੋਟਾ ਕੰਨ, ਬਹੁਤ ਜ਼ਿਆਦਾ ਚੰਗਾ ਕੰਨ ਲੱਗਿਆ। ਸਾਰਾ ਮੂੰਹ ਚਿੱਟਾ ਬੱਚੀ ਦਾ ਤੇ ਚਾਰੇ ਲੱਤਾਂ ਚਿੱਟੀਆਂ, ਢਿੱਡ ਚਿੱਟਾ ਤੇ ਪਿੰਡੇ 'ਚ ਤੁਸੀਂ ਰੰਗ ਦੇ ਵਿੱਚ ਦੇਖ ਸਕਦੇ ਆ, ਸਾਰੇ ਵਾਲ ਹੀ ਚਿੱਟੇ, ਗਲਡੀ ਚੰਬੀ ਵਛੇਰੀ ਹੈ ਦੋਸਤੋ। ਆਪਾਂ ਪੌਣੀ ਨੁਕਰੀ ਵੀ ਕਹਿ ਸਕਦੇ ਹਾਂ। ਚਾਰੇ ਲੱਤਾਂ ਪੂਰੀਆਂ ਚਿੱਟੀਆਂ, ਸਾਰਾ ਮੂੰਹ ਪੂਰਾ ਚਿੱਟਾ, ਪਿੰਡੇ ਸਾਰੇ ਵਾਲ ਚਿੱਟੇ, ਵਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ। 9 ਮਹੀਨੇ ਬੱਚੀ ਦੀ ਉਮਰ ਆ ਜੀ। ਲੈਂਥ ਲੁੰਥ ਤੁਸੀਂ ਦੇਖ ਸਕਦੇ ਆ, ਹਾਈਟ ਤਾਂ ਇਹਨੇ ਕਰਨੀ ਕਰਨੀ, ਲੱਤ ਲੰਮੀ ਆ, ਪਰ ਲੈਂਥ ਵੀ ਬਹੁਤ ਆ, ਲੰਬਾਈ 'ਚ ਵੀ ਘੋੜੀ ਚੰਗੀ ਆ। ਸੋ ਜਿਹੜੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਲੰਬੀ ਵੀ ਹੋਵੇ, ਹਾਈਟ ਕਰਨ ਵਾਲੀ ਵੀ ਹੋਵੇ, ਕੰਨਾਂ ਦੀ ਵੀ ਚੰਗੀ ਹੋਵੇ, ਸਾਰੀਆਂ ਚੀਜ਼ਾਂ ਮਿਲ ਗਈਆਂ ਦੋਸਤੋ। ਬਾਕਰਪੁਰ ਵਾਲੇ ਨੂਰੇ ਦੀ ਆ ਪੋਤੀ ਆ, ਚੰਗੀ ਬਣਨ ਵਾਲੀ ਆ ਬੱਚੀ। ਬਾਕੀ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ, ਤੁਸੀਂ ਆ ਕੇ ਸਾਹਮਣੇ ਫਾਰਮ ਤੇ ਦੇਖ ਕੇ ਆਪਦੀ ਤਸੱਲੀ ਕਰਕੇ ਲੈ ਜਾ ਸਕਦੇ ਆ। ਮੁੱਲ ਜਾਇਜ਼ ਆ, ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਧੰਨਵਾਦ।